ਔਰ ਉਹਦੇ ਨਾਲ ਅਸੀਂ ਅੱਜ ਇੱਥੇ ਵੀ ਜਿਹੜਾ ਫਰਿੱਜ ਆ, ਉਹ ਟੀਵੀ ਆ, ਮਿਕਸੀ ਆ, ਕੱਲ ਅੰਕਲ ਕਹਿ ਗਏ ਸੀਗੇ ਵੀ ਇਹ ਸੇਵਾ ਜਿਹੜੀ ਮੇਰੇ ਵੱਲੋਂ ਨਿਭਾਈ ਜਾਣੀ ਆ, ਔਰ ਉਹਨਾਂ ਨੇ ਆਪਣੇ ਸਿੰਘ ਇੱਥੇ ਭੇਜ ਦਿੱਤੇ ਨੇ। ਔਰ ਸਮਾਨ ਦੇ ਨਾਲ ਨਾਲ ਅਸੀਂ ਇੱਕ ਜਿਹੜੇ ਬੱਚੀਆਂ ਦੇ ਸੂਟ ਨੇ ਸੱਤ ਸੱਤ ਚੰਗੇ, ਉਹ ਵੀ ਉਹ ਫਿਰ ਦੂਜੀ ਦੇ ਵੀ ਲੈਣ ਦੇ ਵੀ ਕਿਤੇ ਉਹ ਨਾ ਕਵੇ ਵੀ ਇੱਧਰ ਦੇ ਦਿੱਤੇ ਤੇ ਸਾਨੂੰ ਨਹੀਂ ਦਿੱਤੇ, ਅਸੀਂ ਦੋਵਾਂ ਘਰਾਂ ਦਾ ਜਿਹੜਾ ਕਰ ਦਿੱਤਾ। ਜਿੱਦਾਂ ਉੱਧਰ ਪੰਜਾਹ ਹਜ਼ਾਰ ਰੁਪਈਆ ਦਿੱਤਾ ਸੀਗਾ ਤੇ ਸੇਮ ਰਸਦ ਜਿਹੜੀ ਬਣਦੀ ਸੀ ਤੇ ਉਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹ ਮਾਤਾ ਜੀ ਦੇ ਹੱਥ ਦੇ ਵਿੱਚ ਧਰ ਦਿੱਤਾ ਵਾ ਰੋਟੀ ਦਾ, ਤੇ ਰੋਟੀ ਦਾ ਜਿਹੜਾ ਬੰਦੋਬਸਤ ਵੀ ਕਰ ਦਿੱਤਾ ਗਿਆ ਅੰਕਲ ਵੱਲੋਂ, ਸਾਰ ਜਸਪਾਲ ਸਿੰਘ ਸੂਰੀ ਹੋਣਾ ਵੱਲੋਂ। ਫਿਰ ਲੋਕੀ ਨਾ ਕਿਸੇ ਵੇਲੇ ਮਤਲਬ ਕਹਿੰਦੇ ਆ ਵੀ ਥਾਂ ਥਾਂ ਤੇ ਰੋਣਾ, ਤੇ ਰੋਣਾ ਵਾਕਿਆ ਹੀ ਆਉਂਦਾ। ਤੇ ਮੈਂ ਜੋ ਤੁਹਾਨੂੰ ਮਾਤਾ ਬਾਰੇ ਦੱਸਣ ਲੱਗਾ ਵਾਂ ਵੀ ਇੱਥੇ ਆਇਆ, ਮੈਂ ਮਾਤਾ ਨੂੰ ਹੋਰ ਕੰਮ ਪੁੱਛਿਆ ਵੀ ਮਾਤਾ ਹੋਰ ਸੇਵਾ ਜੇ ਪੋਤੀ ਕਹਿ ਲਿਆ ਤੇ ਫਿਰ ਦੱਸ ਦੇ ਖੁੱਲ ਕੇ ਜੋ ਕੁ ਹੈਗਾ। ਤੇ ਮਾਤਾ ਨੇ ਜੋ ਆਪਣਾ ਦੱਸਿਆ ਵੀ ਮੇਰੇ ਦੋ ਬੇਟੇ ਆ, ਦੋਵੇਂ ਡਰਾਈਵਰ ਨੇ, ਠੀਕ ਆ, ਤੇ ਤਿੰਨ ਪੋਤੇ ਆ, ਇੱਕ ਵਿਚਾਰਾ ਡਿਲੀਵਰੀ ਕਰਦਾ ਸਮਾਨ ਦੀ ਕਿਸੇ ਮਤਲਬ ਜਿੱਦਾਂ ਕੋਰੀਅਰ ਆ, ਜਿੱਦਾਂ ਕੋਈ ਏਜੰਸੀ ਆ, ਤੇ ਦੂਜਾ ਟਰੱਕ ਦੇ ਨਾਲ ਭੇਜ ਦਿੱਤਾ ਵੀ ਕੋਈ ਆਪਣੇ ਪਿਓ ਦੇ ਨਾਲ ਹੀ ਗਿਆ ਜੀ, ਪਿਓ ਦੇ ਨਾਲ ਭੇਜ ਦਿੱਤਾ ਵੀ ਵਿਗੜੇ ਨਾ, ਪਿਓ ਦੀ ਨਿਗਰਾਨੀ ਦੇ ਵਿੱਚ ਰਵੇ। ਇੱਕ ਇੱਥੇ ਆ ਜੀ ਪੋਤਾ ਨਾਲ, ਇੱਕ ਇੱਥੇ। ਦੋ ਮਾਤਾ ਦੀਆਂ ਬੇਟੀਆਂ ਨੇ, ਇੱਕ ਦੇ ਹਸਬੈਂਡ ਦੀ ਬਿਜਲੀ ਲੱਗਣ ਨਾਲ ਡੈਥ ਹੋ ਗਈ ਆ ਤੇ ਉਹਦਾ ਬੇਟਾ ਗਿਆਰਾਂ ਸਾਲ ਦਾ, ਉਹ ਇੱਥੋਂ ਛੱਬੀ ਕਿਲੋਮੀਟਰ ਦੂਰ ਪਿੰਡ ਹੈ, ਪੱਚੀ ਛੱਬੀ ਕਿਲੋਮੀਟਰ ਸ਼ੂਰਾ ਸ਼ੂਰਾ ਪਿੰਡ ਦੇ ਵਿੱਚ ਰਹਿੰਦੀ ਔਰ ਕੋਈ ਮਤਲਬ ਸਾਧਨ ਨਹੀਂ। ਉਹਨੂੰ ਮੈਂ ਪੁੱਛਿਆ ਫੋਨ ਦੇ ਉੱਤੇ, ਛੇ ਕਨਾਲਾਂ ਉਹਦੇ ਕੋਲ ਜਗ੍ਹਾ, ਪੰਦਰਾਂ ਸੌ ਰੁਪਈਆ ਸਰਕਾਰੀ ਪੈਨਸ਼ਨ ਆਉਂਦੀ ਆ ਔਰ ਘਰ ਜਿਹੜਾ ਕੱਚਾ, ਉਹਨੇ ਹੁਣੇ ਮੈਨੂੰ ਵੀਡੀਓ 'ਚ ਵੀ ਵਿਖਾਇਆ, ਬਾਲੇ ਵੀ ਕੱਚੇ ਨੇ, ਔਰ ਜਿਹੜਾ ਮਾੜਾ ਮੋਟਾ ਕੰਮ ਆ ਸਿਲਾਈ ਕਢਾਈ ਦਾ ਕਰਕੇ ਉਹ ਝੰਡੇ ਝੁੰਡੇ ਮਤਲਬ ਸੀਂਦੀ ਆ ਤੇ ਉਹਦੇ ਨਾਲ ਜਿਹੜਾ ਗੋਟਾ ਲੱਗਦਾ ਵਾ ਉਹ ਸਿਲਾਈ ਕਢਾਈ ਦਾ ਮਾੜਾ ਮੋਟਾ ਕੰਮ ਕਰਦੀ ਤੇ ਗੁਜ਼ਾਰਾ ਬੜੀ ਮੁਸ਼ਕਲ ਤੁਰਦਾ। ਤੇ ਮਾਤਾ ਨੇ ਜਿਹੜੇ ਸ਼ਬਦ ਕਹੇ ਆ ਤੇ ਰੋਣ ਵੈਸੇ ਹੀ ਨਿਕਲ ਆਉਂਦਾ। ਉਹ ਮੈਂ ਤੇ ਨਾ ਰੱਬਾ ਵਾਕਿਆ ਹੀ ਸੁਣ ਲਾ ਵੀ ਜਿਹੜੇ ਘਰ ਧੀਆਂ ਦੇਵੇਂ ਜਾਂ ਤੇ ਖੁੱਲੇ ਪੈਸੇ ਦਿਆ ਕਰ ਤੇ ਜਾਂ ਧੀਆਂ ਦਿਆ ਹੀ ਨਾ ਕਰ।
ਹਾਂ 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 ਹਾਂਜੀ, ਇਹੋ ਹੀ ਇਹੋ ਹੀ ਕਹਿੰਦੀ ਮੈਂ, ਜੇ ਤਾਂ ਧੀਆਂ ਦੇਣੀਆਂ ਤੇ ਖੁੱਲੀ ਮਾਇਆ ਦੇ, ਕਿਸੇ ਚੀਜ਼ ਤੋਂ ਇਹ ਤਰਸਣ ਨਾ, ਤੇ ਨਹੀਂ ਤਾਂ ਦੇ ਨਾ ਗਰੀਬਾਂ ਘਰੇ।
ਕਿਉਂ ਮਾਤਾ ਇਹੋ ਕਹਿਣ ਡਈ ਹੈ ਨਾ ਕਿ ਬੇਟੀ ਨੇ ਇਹ ਕਿਹਾ ਸੀਗਾ ਵੀ ਇਹ ਕੱਲ ਦਾ ਜਿਹੜਾ ਬਜਾਈ ਦਾ ਸਮਾਨ ਵੰਡਦੇ ਆ, ਮੇਰੀ ਵੀ ਛੇ ਕਨਾਲਾਂ ਪੈਲੀ ਆ ਤੇ ਮਤਲਬ ਕਿੱਲਾ ਵੀ ਨਹੀਂ ਬਣਦੀ ਹਨਾ, ਪੌਣਾ ਕਿੱਲਾ ਬਣਦੀ ਆ, ਮੇਰੀ ਬਿਜਾਈ ਦਾ ਸਮਾਨ ਹੀ ਬੰਦੋਬਸਤ ਕਰ ਦਿੱਤਾ ਜਾਵੇ। ਤੇ ਮੈਂ ਬਗੀਚੇ ਦੀ ਡਿਊਟੀ ਲਾ ਦਿੱਤੀ ਵੀ ਕਿੱਲੇ ਇੱਕ ਦਾ ਸਮਾਨ ਜਿਹੜਾ ਬਿਜਾਈ ਦਾ ਵੀ ਦੇ ਦਿੱਤਾ ਜਾਊਗਾ। ਔਰ ਇੱਥੋਂ ਵਿਹਲੇ ਹੋ ਕੇ ਦਸ ਪੰਦਰਾਂ ਦਿਨਾਂ ਦੇ ਬਾਅਦ ਮਾਤਾ ਤੇਰੀ ਬੇਟੀ ਦਾ ਘਰ ਵੀ ਵੇਖ ਆਵਾਂਗੇ, ਕੰਧਾਂ ਉਹਦੀਆਂ ਤੈਨੂੰ ਮੈਂ ਪਹਿਲਾਂ ਹੀ ਦੱਸਦਾ ਵੀ ਰਿਪੇਅਰ ਕਰਾ ਦਾਂਗੇ, ਜੇ ਬੈਠੀਆਂ ਨਾ ਹੋਈਆਂ ਤੇ ਉੱਤੇ ਲੈਂਟਰ ਪਾ ਦਿਆਂਗੇ। ਫੇਰ ਅੱਗੋਂ ਹੁਣ ਪੁੱਤ ਮੰਨ ਲੇਗੀ?
ਹਾਂ, ਮੈਂ ਮੈਂ ਕੱਲ ਦਾ ਹੀ ਮੰਨ ਲਿਆ ਪੁੱਤ।
ਹੈਂ? ਕੱਲ ਦਾ ਹੀ ਮੰਨ ਲਿਆ ਵਾ?
ਹਾਂ, ਮੈਂ ਕੱਲ ਦਾ ਹੀ ਮੰਨ ਲਿਆ ਪੁੱਤ।
ਹੈਂ, ਪੱਕਾ?
ਹਾਂ, ਮੈਂ ਕੱਲ ਦਾ ਹੀ, ਮੈਂ ਦੋ ਪੁੱਤ ਮੇਰੇ ਆ, ਮੈਂ ਤੀਜਾ ਪੁੱਤ ਵੀ ਬਣਾ ਲਿਆ।
ਚਲੋ ਮਿਹਰਬਾਨੀ ਤੁਹਾਡੀ। ਮਤਲਬ ਲੈਂਟਰ ਦਾ ਬੰਦੋਬਸਤ ਵੀ ਕਰ ਦਿਆਂਗੇ, ਇਸ ਤੋਂ ਬਾਅਦ ਆਪਾਂ ਕੋਈ ਪੰਜਾਂ ਸੱਤਾਂ ਦਸਾਂ ਦਿਨਾਂ ਦੇ ਵਿੱਚ ਵੇਖ ਲਾਂਗੇ।
ਮੈਂ ਕੱਲ ਦਾ ਹੀ।
ਤੇ ਮਾਤਾ ਜੀ ਇਹ ਸੇਵਾ ਸਾਡੇ ਵੱਲੋਂ ਕਬੂਲ ਕਰਿਓ ਧੀਆਂ ਵਾਸਤੇ।
ਹਾਂਜੀ।
ਔਰ ਮਾਤਾ ਆਂਦੀ ਵੀ ਜਿੱਦਣ ਵਿਆਹ ਹੋਇਆ ਤੁਸੀਂ ਆਇਓ, ਤੇ ਆਵਾਂਗੇ ਜ਼ਰੂਰ ਮਾਤਾ, ਤੁਸੀਂ ਸਾਨੂੰ ਦੱਸ ਦਿਓ ਫੋਨ ਕਰਕੇ ਤੇ ਜ਼ਰੂਰ ਪਹੁੰਚਾਂਗੇ ਤੁਹਾਡੇ ਕੋਲੋਂ।
ਹਾਂ ਹਾਂ। ਹਾਂਜੀ।
ਇਹ ਸੇਵਾ ਜਿਹੜੀ ਉਹ ਪ੍ਰਵਾਨ ਕਰੋ। ਧੰਨਵਾਦ ਤੁਹਾਡਾ।
ਤੂੰ ਉਸ ਤਰ੍ਹਾਂ ਵੀ ਮੇਰਾ ਪੁੱਤ ਹੈ। ਮੈਂ ਕਹਾ ਮੈਂ ਸੁਣਦੀ ਸਾਂ, ਪਰ ਮੈਂ ਕੱਲ ਕਿਹਾ ਨਾ ਵੀ ਮੈਂ ਤੇਰਾ ਚਿਹਰਾ ਵੇਖ ਕੇ ਤੇ ਮੈਨੂੰ ਬਹੁਤ ਖੁਸ਼ੀ ਚੜੀ।